ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ ਤੇ ਇੱਕ ਗੱਭਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952 ਬਾਈ।
ਠੀਕ ਆ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਬਾਈ ਰੀਜਨਲ ਦੂਜਾ ਸੂਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਹੋ ਗਣਗੇ 15-18 ਦਿਨ, ਵੀ ਐਵੇਂ ਕਹਿ ਦਈਏ ਹਫਤਾ ਵਾ, 15-18 ਦਿਨ ਹੋ ਗਏ ਆ।
ਠੀਕ ਹੈ ਜੀ।
ਮਗਰ ਵੀ ਬਹੁਤ ਚੰਗਾ ਬੱਚਾ ਵਾ, ਵੱਛੀ ਆ।
ਵੱਛੀ ਆ, ਜਿਹੋ ਜੀ ਆਪ ਆ ਸੇਮ ਕਾਪੀ ਆ ਜਮਾ ਵੱਛੀ।
ਹਾਂ ਹਾਂ, ਪੂਰੀ ਸਾਂਭੀ ਵੀ ਵੱਛੀ ਆ ਬਾਈ।
ਸਹੀ ਗੱਲ ਆ, ਸਾਂਭੀ ਵੀ ਆ।
ਹਾਂ,
ਠੀਕ ਆ ਵੀਰੇ, ਜੇਰ ਦੀ ਸਾਫ ਆ ਜਮਾ ਜੀ?
ਜੇਰ ਜੂਰ ਦੀ ਜਮਾ ਓਕੇ ਆ ਬਾਈ।
ਕਿੰਨਾ ਦੁੱਧ ਭਾਂਡੇ ਚ ਪਾਉਂਦੀ ਏ?
ਇਸ ਟਾਈਮ ਦੁੱਧ ਜਿਹੜਾ ਚੋਣ ਵਾਲਾ ਬਾਈ 20 ਕਿਲੋ ਆ, ਜੋਕ ਕੇ ਦੇਣਾ 18 ਕਿਲੋ ਮੰਨ ਕੇ ਵਾਲਾ ਸੌਦਾ ਲਾ ਲੇ।
ਚੋਕ ਕੇ ਦੇ ਦਾਂਗੇ। ਥਣਾ ਦੀ
ਥਣਾਂ ਥੁਣਾ ਦੀ ਭੂਰ ਛੱਟੇ ਦੀ ਫੁੱਲ ਗਰੰਟੀ, ਡੰਗ ਤੋਂ ਡੰਗ ਚ ਹੋ ਯਾਰ।
ਦੋ ਟਾਈਮ ਚਾਰ ਟਾਈਮ ਡੰਗ ਤੋਂ ਡੰਗ ਚੋ ਕੇ ਲੈ ਜੇ।
ਹਾਂ, ਡੰਗ ਤੋਂ ਡੰਗ।
ਠੀਕ ਹੈ ਜੀ,
ਬਾਕੀ ਕਹਿਣ ਵਾਲੀ ਗੱਲ ਨਹੀਂ, ਦੂਜਾ ਸੂਆ ਰੀਨ ਵਾਲਾ ਦੰਦੋਂ ਚੌਗੀ ਆ ਬਾਈ।
ਠੀਕ ਹੈ, ਰੀਜਨਲ ਦੂਜਾ ਸੂਆ।
ਹਾਂ,
ਤੇ ਮਾਰਨਿੰਗ ਵੀਰੇ ਕਿੰਨੇ ਵਜੇ ਚਵਾਈ ਹੋਈ ਹੈ ਇਹਦੀ?
5:30 ਤੋਂ 6 ਵਜੇ ਦੇ ਬਾਈ।
ਠੀਕ ਹੈ ਜੀ, ਹੁਣ 11:49 ਤੇ ਵੀਡੀਓ ਬਣਾ ਰਹੇ ਆ। ਥਣ ਲੇਵੇ ਦੀ ਜੱਜਮੈਂਟ।
ਬਾਕੀ ਕਹਿਣ ਵਾਲੀ ਗੱਲ ਨਹੀਂ ਬਾਈ, ਦੂਜਾ ਸੂਆ ਰੀਨ ਨਾਲ।
ਠੀਕ ਹੈ ਜੀ, ਲਓ ਜੀ।
ਆਵਲਾ ਇੱਕ ਇੱਧਰ ਇੱਕ ਸ਼ੈਗਲ ਇੱਕ ਚੱਕਿਆ, ਇੱਧਰਲੇ ਦੋ ਖੜੇ ਕੰਨ।
ਹਾਂ, ਇੱਕ ਚੱਕੇ ਇਧਰਲੇ ਖੜੇ ਆ ਜੀ। ਸਹੀ ਗੱਲ ਹੈ ਜੀ।
ਹਾਂ, ਆਲਾ ਕਹਿ ਦਿੰਦਾ ਦੂਜਾ ਸੂਆ ਵਾ।
ਛਿੱਗੀ ਇਹ ਪ੍ਰੋਪਰ ਹੋਈ ਨਹੀਂ ਵੈਸੇ, ਤੁਸੀਂ ਛਿੱਗੀ ਮੰਨ ਕੇ ਆ ਜਾਓ।
ਹਾਂ,
ਕੱਦ ਕਾਠ ਵੀ ਚੰਗਾ ਆ ਜਾਂਦਾ ਜੀ, ਬਾਈ ਦੇ ਮੋਢੇ ਤੇ ਕਰਾਉਂਦੀ ਆ। ਬਾਈ ਦਾ ਕੱਦ 6 ਤੋਂ ਪੂਰਾ ਪਲੱਸ ਹੀ ਹੋਊ। ਰੰਗ ਪ੍ਰਿੰਟ ਦੇ ਵੀ ਚੰਗੀ ਆ। ਦੁੱਧ 20 ਕਿਲੋ ਜੋਕ ਕੇ ਲੈ ਜਾਓ, ਦੋ ਟਾਈਮ ਚਾਰ ਟਾਈਮ 6 ਟਾਈਮ ਕਰ ਲਿਓ ਜੀ ਚਵਾਈ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ, ਠੰਡੀ ਸੀਲ ਵੀ ਪੂਰੀ ਹੈ ਜੀ।
ਬਾਕੀ ਥੋੜੇ ਘੱਟ ਸੇਵਾ ਵਾਲੇ ਘਰੋਂ ਆਈ ਹੈ ਵੈੜ ਬਾਈ, ਕੱਦ ਕਾਠ ਦਾ ਅੰਦਾਜ਼ਾ ਅਗਲਾ ਲਾ ਲਵੇ।
ਕੱਦ ਕਾਠ ਸਹੀ ਗੱਲ ਹੈ ਜੀ, ਹਾਈਟ ਪੂਰੀ ਚੰਗੀ ਹੈ ਜੀ।
ਠੀਕ ਆ, ਤੇ ਗਾਂ ਨੂੰ ਵੈੜ ਸਾਂਭ ਗਈ, ਨਾਲੇ ਤਾਂ ਬੱਚਾ ਲੈ ਜਾਓ, ਸੂਆ ਦੁੱਧ ਪੀਤਾ ਜਾਊਗਾ ਤੇ ਫੇਰ ਵੀ ਗਾਂ ਵੈੜ ਵਾਧੇ ਵਾਲੀ ਹੈ।
ਬੱਚਾ ਵੀ ਟੌਪ ਦਾ ਮਗਰ ਵੀਰੇ, ਇੱਕ ਨਗ ਨਾ ਇੱਕ ਨਗ ਫ੍ਰੀ ਹੋਊ। ਤਾਂ ਬਾਕੀ ਹਜੇ ਸਾਰਾ ਦਿਨ ਚਵਾਈ ਚ ਬਾਕੀ ਪਿਆ, 11:45 ਵਜੇ।
ਹਾਂ, ਸੇਵਾ ਵਾਲੇ ਘਰੇ ਜਾਵੜੀ ਬਾਈ, 2-3 ਕਿਲੋ ਦੁੱਧ ਵੈੜ ਬੜੇ ਆਰਾਮ ਨਾਲ ਵਧਾ ਦੂ, 22-23 ਕਿਲੋ ਵੈੜ ਦੁੱਧ ਦੇਈ ਜਾਊਗੀ ਸੇਵਾ ਵਾਲੇ ਘਰੇ।
ਸਹੀ ਗੱਲ ਹੈ ਜੀ। ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ ਇਹਦੀ
ਮੁੱਲ ਤਾਂ ਯਾਰ 80 ਕਰਾ ਲਾ, 75 ਦੀ ਦੇ ਦਾਂਗੇ, ਕਰ ਦਿਆਂਗੇ ਮਾਨ ਤੁਹਾਨੂੰ ਬਾਈ।
ਹੋ ਜੂ ਮਾਨਤਾਨ 75,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਤੇ 20 ਕਿਲੋ ਦੁੱਧ ਭਾਂਡੇ ਚ ਪਾਉਂਦੀ ਆ, 20 ਕਿਲੋ ਬਹੁਤ ਹੁੰਦਾ ਜੀ।
ਬਾਕੀ ਚਵਾਈ ਚੂਈ ਦੀ ਬਹੁਤ ਵਧੀਆ
ਬਾਕੀ ਚੈੱਕ ਕਰ ਲਓ, ਹਜੇ 10-12 ਦਿਨਾਂ ਦੀ ਸੂਈ ਆ।
ਬਾਈ, ਕੋਈ ਧਾਰ ਦਾ ਵੀ ਨਹੀਂ ਫਰਕ ਆ, 19 21 ਵਿਖਾਉਂਦੀ ਆ, ਕੋਈ ਧਾਰ ਦਾ ਵੀ ਨਹੀਂ ਫਰਕ।
ਠੀਕ ਹੈ ਜੀ, ਧਾਰ ਦਾ ਵੀ ਨਹੀਂ ਫਰਕ ਜੀ।
ਹਾਂ,
ਠੀਕ ਹੈ ਜੀ। ਤੇ 2 ਨੰਬਰ ਵੀਰੇ ਸੂਆ ਕਿੰਨਾ ਜੀ ਇਹਦਾ?
ਇਹ ਵੀ ਦੂਜਾ ਸੂਆ ਬਈ, ਇਹ ਲੈ ਜੂ ਹਫ਼ਤੇ ਤੋਂ 10 ਦਿਨ ਦਾ ਬਈ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ ਡੇਟ ਮੁਤਾਬਕ ਜੀ?
ਹਾਂ,
ਠੀਕ ਹੈ, ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀ ਮਾਲਕ ਨੇ ਪਹਿਲਾਂ 17 ਕਿਲੋ ਪਹਿਲੇ ਸੂਏ ਦੱਸਿਆ, ਹੋ ਸਕਦਾ ਐਤਕੀ 20 ਪਲੱਸ ਪਾ ਜੇ, ਤੇ ਨਹੀਂ 17-18 ਕਿਲੋ ਮਾਮੂਲੀ ਗੱਲ ਹੀ, ਜਮਾ ਜਮਾ ਓਕੇ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਥਣਾ ਦੀ ਡਨ ਆ ਜੀ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਫੇਸ ਕੁਆਲਿਟੀ ਸੋਹਣੀ ਆ, ਸੋਹਣਾ ਮੋਟਾ ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਚੈੱਕ ਕਰ ਸਕਦੇ ਹੋ।
ਹਾਂ,
ਠੰਡੀ ਸੀਲ ਵੀ ਬਾਈ ਕਹਿੰਦਾ ਪੂਰੀ ਆ।
ਸੋਹਣਾ ਕੱਟ ਵਾਲਾ ਹਵਾਨਾ, ਬੈਕ ਸਾਈਡ ਤੋਂ ਚੈੱਕ ਕਰ ਲਓ ਹਵਾਨੇ ਜੋ ਬਲ ਢਿੱਲਾਂ ਬਹੁਤ ਪਈਆਂ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ, ਕੱਲੀ ਕੱਚੀ ਕੱਚੀ ਆ।
ਬਾਕੀ ਠੰਡੀ ਬੱਚੀ ਬਥੇਰੀ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਮੋਟਾ ਥਣ ਆ, ਬਾਕੀ ਵਜਨ ਵਜੂਦ ਪੂਰਾ ਚੰਗਾ। ਤੇ ਇਹਦੀ ਡਿਮਾਂਡ ਫਿਰ ਹੋ ਜੂ ਮਾਨਤਾਨ?
ਇਹਦੀ ਡਿਮਾਂਡ 65,000 ਰੁਪਇਆ ਕਰ ਦਿਆਂਗੇ ਜੀ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਦੋਨਾਂ ਦੀ। ਇਹਦੀ ਡਿਮਾਂਡ ਬਾਈ ਕਹਿੰਦਾ 65,000 ਰੁਪਿਆ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।